ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ Punjabi Kitchen ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਤੇ ਅੱਜ ਅਸੀਂ ਬਣਾ ਰਹੇ ਹਾਂ ਮੈਕਰੋਨੀ, ਬਹੁਤ ਸਾਰੀਆਂ ਸਬਜ਼ੀਆਂ ਐਡ ਕਰਕੇ। ਇਹਦੇ ਲਈ ਮੈਂ ਮੈਕਰੋਨੀ ਲਈ ਹੈ ਜਿਹੜੀ ਇਹ ਸੂਜੀ ਦੀ ਮੈਕਰੋਨੀ ਹੈ, ਮੈਦੇ ਦੀ ਨਹੀਂ ਹੈ, ਇਸ ਕਰਕੇ ਹੈਲਦੀ ਆਪਸ਼ਨ ਹੈ। ਮੈਕਰੋਨੀ ਨੂੰ ਅਸੀਂ ਗਰਮ ਪਾਣੀ ਪਹਿਲੇ ਹੀ ਬੋਇਲ ਕਰਨਾ ਰੱਖ ਦਿੱਤਾ ਸੀ, ਗਰਮ ਪਾਣੀ ਦੇ ਵਿੱਚ ਐਡ ਕਰ ਰਹੇ ਹਾਂ। ਵਿੱਚ ਅਸੀਂ ਨਮਕ ਐਡ ਕੀਤਾ ਆ। ਇਹਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਲਾਂਗੇ ਔਰ ਇੱਕ ਬੋਇਲ ਆਉਣ ਤੱਕ ਇਹਨੂੰ ਫੁੱਲ ਫਲੇਮ ਤੇ ਰੱਖਾਂਗੇ। ਜਦੋਂ ਸਾਡੀ ਮੈਕਰੋਨੀ ਨੂੰ ਬੋਇਲ ਆ ਗਿਆ ਤਾਂ ਅਸੀਂ ਫਲੇਮ ਨੂੰ ਜਿਹੜਾ ਹੈ ਲੋ ਕਰ ਦੇਣਾ ਆ ਤੇ ਇਹਨੂੰ ਹਿਲਾਉਂਦੇ ਹਿਲਾਉਂਦੇ ਅਸੀਂ ਪਕਾ ਲਵਾਂਗੇ। ਜਦ ਤੱਕ ਅਸੀਂ ਦੂਸਰੀ ਸਾਈਡ ਤੇ ਕੀ ਕਰਦੇ ਹਾਂ ਕਿ ਕੜਾਈ ਵਿੱਚ ਤੇਲ ਗਰਮ ਕਰ ਲੈਂਦੇ ਹਾਂ, ਜਿਹਦੇ ਨਾਲ ਕਿ ਅਸੀਂ ਸਬਜ਼ੀਆਂ ਫਰਾਈ ਕਰ ਲਵਾਂਗੇ। ਕੜਾਈ ਵਿੱਚ ਅਸੀਂ ਤੇਲ ਪਾ ਲਿਆ ਹੈ। ਤੇਲ ਗਰਮ ਹੋਣ ਤੋਂ ਜਦ ਤੱਕ ਤੇਲ ਗਰਮ ਹੁੰਦਾ ਤਾਂ ਅਸੀਂ ਮੈਕਰੋਨੀ ਚੈੱਕ ਕਰ ਲੈਂਦੇ ਹਾਂ। ਮੈਕਰੋਨੀ ਨੂੰ ਚੈੱਕ ਕਰ ਲਈਏ, ਮੈਕਰੋਨੀ ਸਾਡੀ ਆਲਮੋਸਟ ਜਿਹੜੀ ਹੈ ਗਲ ਗਈ ਹੈ, ਪੱਕ ਗਈ ਹੈ। ਇਹਨੂੰ ਅਸੀਂ ਦਬਾ ਕੇ ਦੇਖਾਂਗੇ, ਸੌਫਟ ਹੋਣ ਤੱਕ ਇਹਨੂੰ ਪਕਾਉਣਾ ਹੈ। ਹੁਣ ਅਸੀਂ ਇਹਨੂੰ ਕੀ ਕਰਾਂਗੇ, ਠੰਡੇ ਪਾਣੀ ਦੇ ਵਿੱਚ ਇੱਕ ਵਾਰ ਵਾਸ਼ ਕਰ ਲਾਂਗੇ। ਇੱਧਰ ਕੜਾਈ ਵਿੱਚ ਮੈਂ ਤੇਲ ਗਰਮ ਹੋ ਗਿਆ ਸੀ ਤੇ ਜ਼ੀਰਾ ਐਡ ਕੀਤਾ ਆ। ਜ਼ੀਰੇ ਦੇ ਵਿੱਚ ਹੀ ਮੈਂ ਜਿਹੜੀ ਗੋਭੀ ਨੂੰ ਐਡ ਕਰ ਰਹੀ ਹਾਂ, ਜਿਹਨੂੰ ਮੈਂ ਗਰਮ ਪਾਣੀ ਵਿੱਚ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀਗਾ। ਜਿਹੜੀਆਂ ਸਬਜ਼ੀਆਂ ਨੂੰ ਗਲਣ 'ਚ ਟਾਈਮ ਲੱਗਦਾ, ਉਹਨਾਂ ਨੂੰ ਅਸੀਂ ਪਹਿਲੇ ਫਰਾਈ ਕਰ ਲਵਾਂਗੇ। ਗਾਜਰ ਐਡ ਕੀਤੀ ਹੈ ਮੈਂ, ਜਿਹਨੂੰ ਲੰਬੇ ਲੰਬੇ ਟੁਕੜਿਆਂ ਵਿੱਚ ਕੱਟਿਆ। ਬੀਨਸ ਐਡ ਕੀਤੀਆਂ ਨੇ ਥੋੜ੍ਹੀਆਂ ਜਿਹੀਆਂ ਔਰ ਮਟਰ ਐਡ ਕੀਤੇ ਨੇ। ਤੁਸੀਂ ਆਪਣੀ ਪਸੰਦ ਦੀਆਂ ਸਬਜ਼ੀਆਂ ਐਡ ਕਰ ਸਕਦੇ ਹੋ। ਮੇਰੇ ਕੋਲ ਜਿਹੜੀਆਂ ਫਰਿੱਜ ਵਿੱਚ ਅਵੇਲੇਬਲ ਸੀ, ਮੈਂ ਉਹੀ ਐਡ ਕੀਤੀਆਂ। ਇਹਨਾਂ ਨੂੰ ਅਸੀਂ ਹਿਲਾਉਂਦੇ ਹਿਲਾਉਂਦੇ ਪਕਾਵਾਂਗੇ। ਵਿੱਚ ਅਸੀਂ ਨਮਕ ਐਡ ਕਰ ਰਹੇ ਹਾਂ, ਕਿਉਂਕਿ ਨਮਕ ਨਾਲ ਜਿਹੜੀਆਂ ਸਬਜ਼ੀਆਂ ਆ ਉਹ ਬਹੁਤ ਅੱਛੀ ਤਰ੍ਹਾਂ ਗਲ ਜਾਂਦੀਆਂ ਆ ਔਰ ਉਹਨੂੰ ਟਾਈਮ ਥੋੜ੍ਹਾ ਘੱਟ ਲੱਗਦਾ ਹੈ ਪੱਕਣ ਵਿੱਚ। ਸਬਜ਼ੀਆਂ ਨੂੰ ਅਸੀਂ ਹਿਲਾ ਲਾਂਗੇ ਚੰਗੀ ਤਰ੍ਹਾਂ। ਥੋੜ੍ਹੀ ਦੇਰ ਲਈ ਅਸੀਂ ਇਹਨੂੰ ਕਵਰ ਕਰ ਦੇਵਾਂਗੇ 5 ਤੋਂ 7 ਮਿੰਟ ਲਈ, ਤਾਂ ਕਿ ਗਲ ਜਾਣ। 5-7 ਮਿੰਟ ਹੋ ਗਏ ਨੇ, ਅਸੀਂ ਚੈੱਕ ਕਰ ਲਈਏ ਸਬਜ਼ੀਆਂ ਨੂੰ। ਅਜੇ ਇਹਨੂੰ ਹੋਰ ਟਾਈਮ ਲੱਗੇਗਾ, ਇਹਨੂੰ ਅਸੀਂ ਥੋੜ੍ਹਾ ਜਿਹਾ ਹੋਰ ਪਕਾਵਾਂਗੇ। ਚੰਗੀ ਤਰ੍ਹਾਂ ਅਸੀਂ ਇਹਨੂੰ ਹਿਲਾ ਲੈਂਦੇ ਹਾਂ। ਨਾਲ ਦੀ ਨਾਲ ਅਸੀਂ ਚੈੱਕ ਕਰਾਂਗੇ, ਓਵਰ ਕੁੱਕ ਵੀ ਨਹੀਂ ਹੋਣੀਆਂ ਚਾਹੀਦੀਆਂ ਸਬਜ਼ੀਆਂ। ਮਟਰ ਸਾਡੇ ਗਲ ਗਏ ਆ, ਥੋੜ੍ਹਾ ਟਾਈਮ ਇਹਨੂੰ ਅਸੀਂ ਹੋਰ ਪਕਾਵਾਂਗੇ। ਇਸ ਤਰ੍ਹਾਂ ਮੈਕਰੋਨੀ ਅਗਰ ਅਸੀਂ ਬਣਾਵਾਂਗੇ ਤਾਂ ਬੱਚਿਆਂ ਨੂੰ ਟੇਸਟ ਦੇ ਨਾਲ ਨਾਲ ਜਿਹੜੀ ਇੱਕ ਹੈਲਦੀ ਆਪਸ਼ਨ ਵੀ ਮਿਲ ਰਹੀ ਹੈ, ਕਿਉਂਕਿ ਬੱਚੇ ਵੈਸੇ ਸਬਜ਼ੀਆਂ ਖਾਂਦੇ ਨਹੀਂ ਹੈ, ਪਰ ਇਸ ਤਰ੍ਹਾਂ ਜਿਹੜਾ ਹੈ ਕਿ ਸਬਜ਼ੀਆਂ ਬੱਚੇ ਖਾ ਜਾਂਦੇ ਨੇ। ਸਬਜ਼ੀ ਨੂੰ ਅਸੀਂ ਹੁਣ ਅਲੱਗ ਪਲੇਟ ਵਿੱਚ ਕੱਢ ਲਵਾਂਗੇ, ਕਿਉਂਕਿ ਇਹ 50% ਤੱਕ ਸਾਡੀਆਂ ਪੱਕ ਗਈਆਂ। ਉਸੇ ਕੜਾਈ ਵਿੱਚ ਥੋੜ੍ਹਾ ਹੋਰ ਤੇਲ ਐਡ ਕਰ ਰਹੀ ਹਾਂ ਮੈਂ।
ਤੇਲ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਜਿਹੜਾ ਚੌਪ ਕੀਤਾ ਹੋਇਆ ਮੈਂ ਲਸਣ ਪਾ ਰਹੀ ਹਾਂ। ਇਹ ਤਕਰੀਬਨ 15 ਤੋਂ 15-16 ਕਲੀਆਂ ਆ ਲਸਣ ਦੀਆਂ, ਜਿਨ੍ਹਾਂ ਨੂੰ ਮੈਂ ਚੌਪ ਕੀਤਾ ਆ। ਇਹਦੇ ਵਿੱਚ ਲਸਣ ਦਾ ਫਲੇਵਰ ਬਹੁਤ ਅੱਛਾ ਲੱਗਦਾ ਆ। ਲਸਣ ਨੂੰ ਥੋੜ੍ਹਾ ਜਿਹਾ ਅਸੀਂ ਭੁੰਨ ਲਵਾਂਗੇ। ਇਹਦੇ ਵਿੱਚ ਹੁਣ ਅਸੀਂ ਪਿਆਜ਼ ਐਡ ਕਰਾਂਗੇ। ਮੈਂ 2 ਪਿਆਜ਼ ਹੈ ਜਿਹੜੇ ਇਹਨਾਂ ਨੂੰ ਲੰਬੇ ਲੰਬੇ ਟੁਕੜਿਆਂ ਵਿੱਚ ਕੱਟਿਆ ਹੋਇਆ। ਪਿਆਜ਼ ਨੂੰ ਅਸੀਂ ਭੁੰਨ ਲਵਾਂਗੇ। ਥੋੜ੍ਹਾ ਜਿਹਾ ਪਿਆਜ਼ ਜਦੋਂ ਭੁੱਜ ਜਾਏਗਾ, ਇਹਦੇ ਵਿੱਚ ਅਸੀਂ ਸ਼ਿਮਲਾ ਮਿਰਚ ਐਡ ਕਰਾਂਗੇ। 2 ਟਮਾਟਰ ਹੈ ਜਿਨ੍ਹਾਂ ਨੂੰ ਮੈਂ ਕੱਟ ਲਿਆ ਆ, ਉਹ ਐਡ ਕਰਾਂਗੇ। ਇਹਦੇ ਵਿੱਚ ਸਬਜ਼ੀਆਂ ਜਿਹੜੀਆਂ ਨੂੰ ਜ਼ਿਆਦਾ ਟਾਈਮ ਲੱਗਦਾ ਹੈ ਗਲਣ 'ਚ, ਉਹ ਅਸੀਂ ਪਹਿਲੇ ਪਾਵਾਂਗੇ ਔਰ ਜਿਵੇਂ ਜਿਵੇਂ ਜਿਹੜੀ ਜਿਹੜੀ ਸਬਜ਼ੀ ਨੂੰ ਘੱਟ ਟਾਈਮ ਲੱਗਦਾ ਉਹ ਅਸੀਂ ਬਾਅਦ 'ਚ ਪਾਵਾਂਗੇ। ਨਮਕ ਐਡ ਕੀਤਾ ਹੈ, ਨਮਕ ਅਸੀਂ ਜ਼ਿਆਦਾ ਐਡ ਨਹੀਂ ਕਰਨਾ ਕਿਉਂਕਿ ਅਸੀਂ ਪਹਿਲੇ ਵੀ ਸਬਜ਼ੀਆਂ ਵਿੱਚ ਨਮਕ ਪਾਇਆ ਹੋਇਆ। ਕਾਲੀ ਮਿਰਚ ਨੂੰ ਵੀ ਐਡ ਕਰ ਲਿੱਤਾ ਅਸੀਂ। ਹਿਲਾਉਂਦੇ ਹੋਏ ਅਸੀਂ ਮਸਾਲੇ ਨੂੰ ਪਕਾ ਲਾਂਗੇ। ਨਾਲ ਦੀ ਨਾਲ ਅਸੀਂ ਇਹਦੇ ਵਿੱਚ ਪਹਿਲਾਂ ਤੋਂ ਫਰਾਈ ਕੀਤੀਆਂ ਹੋਈਆਂ ਸਬਜ਼ੀਆਂ ਐਡ ਕਰ ਦਾਂਗੇ, ਕਿਉਂਕਿ ਇਹਨਾਂ ਨੂੰ ਅਸੀਂ ਥੋੜ੍ਹਾ ਟਾਈਮ ਹੋਰ ਪਕਾਵਾਂਗੇ। ਪਿਆਜ਼ ਔਰ ਟਮਾਟਰ ਦੇ ਨਾਲ ਇਹ ਹੋਰ ਪੱਕਣਗੀਆਂ ਤਾਂ ਇਹਨਾਂ ਦਾ ਫਲੇਵਰ ਜਿਹੜਾ ਹੈ ਆਪਸ ਵਿੱਚ ਮਿਕਸ ਹੋ ਜਾਏਗਾ ਸਾਰਾ। ਇਹਦੇ ਵਿੱਚ ਮੈਂ ਦੇਗੀ ਮਿਰਚ ਐਡ ਕਰਦੀ ਪਈ ਹਾਂ। ਇਹਦਾ ਕਲਰ ਬਹੁਤ ਅੱਛਾ ਆਉਂਦਾ ਔਰ ਤਿੱਖਾਪਨ ਥੋੜ੍ਹਾ ਘੱਟ ਹੁੰਦਾ। ਇੱਥੇ ਤੁਸੀਂ ਅਗਰ ਜ਼ਿਆਦਾ ਤਿੱਖਾਪਨ ਚਾਹੁੰਦੇ ਹੋ ਤਾਂ ਇਹਦੇ ਵਿੱਚ ਤੁਸੀਂ ਜਿਹੜਾ ਹੈ ਲਾਲ ਮਿਰਚ ਵੀ ਐਡ ਕਰ ਸਕਦੇ ਹੋ ਅਤੇ ਨਾਲ ਦੀ ਨਾਲ ਤੁਸੀਂ ਇਹਦੇ ਵਿੱਚ ਜਿਹੜਾ ਹੈ ਚਿਲੀ ਸੌਸ ਵੀ ਐਡ ਕਰ ਸਕਦੇ ਹੋ। ਮੈਂ ਇਹਨਾਂ ਦੋਨਾਂ ਵਿੱਚੋਂ ਕੁਛ ਵੀ ਐਡ ਨਹੀਂ ਕਰ ਰਹੀ ਹਾਂ ਕਿਉਂਕਿ ਮੈਨੂੰ ਤਿੱਖਾਪਨ ਨਹੀਂ ਚਾਹੀਦਾ। ਇਹਨੂੰ ਅਸੀਂ ਥੋੜ੍ਹੀ ਦੇਰ ਲਈ ਕਵਰ ਕਰ ਦਾਂਗੇ ਜਦ ਤੱਕ ਇਹ ਪੱਕਦੇ ਆ। ਚੈੱਕ ਕਰ ਲਈਏ ਅਸੀਂ। 5 ਤੋਂ 7 ਮਿੰਟ ਲਈ ਅਸੀਂ ਇਹਨੂੰ ਹੋਰ ਪਕਾਵਾਂਗੇ, ਇਸ ਲਈ ਇਹਨੂੰ 5-7 ਮਿੰਟ ਲਈ ਕਵਰ ਕਰਕੇ ਰੱਖ ਦੇਵਾਂਗੇ। 5-7 ਮਿੰਟ ਹੋ ਗਏ ਆ ਔਰ ਸਾਡੀਆਂ ਸਬਜ਼ੀਆਂ ਵੀ ਜਿਹੜੀਆਂ ਆ ਉਹ ਪੱਕ ਕੇ ਰੈਡੀ ਹੋ ਗਈਆਂ ਨੇ। ਸਬਜ਼ੀਆਂ ਸਾਡੀਆਂ ਗਲ ਵੀ ਗਈਆਂ ਔਰ ਓਵਰਕੁੱਕ ਵੀ ਨਹੀਂ ਹੋਈਆਂ। ਇਹਦੇ ਵਿੱਚ ਮੈਂ ਓਰੀਗੈਨੋ ਐਡ ਕਰ ਰਹੀ ਹਾਂ, ਆਪਸ਼ਨਲ ਹੈ, ਤੁਸੀਂ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਲਓ। ਚਿਲੀ ਫਲੇਕਸ ਐਡ ਕਰ ਰਹੀ ਹਾਂ। ਨਾਲ ਦੀ ਨਾਲ ਇਹਦੇ ਵਿੱਚ ਮੈਂ ਮੈਕਰੋਨੀ ਐਡ ਕਰ ਰਹੀ ਹਾਂ, ਜਿਹਨੂੰ ਮੈਂ ਠੰਡੇ ਪਾਣੀ ਵਿੱਚ ਡਿਪ ਕਰਕੇ ਰੱਖਿਆ ਸੀ ਥੋੜ੍ਹੀ ਦੇਰ। ਸਵੀਟ ਕੌਰਨਸ ਵੀ ਐਡ ਕਰ ਰਹੀ ਹਾਂ ਕਿਉਂਕਿ ਬੱਚਿਆਂ ਨੂੰ ਬਹੁਤ ਪਸੰਦ ਹੁੰਦੇ ਆ ਔਰ ਬੱਚੇ ਬੜੇ ਸਵਾਦ ਨਾਲ ਖਾਂਦੇ ਆ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ। ਬਹੁਤ ਹੀ ਮਿਨੀਮਮ ਮਸਾਲਿਆਂ ਦੇ ਨਾਲ ਇਹ ਬਣਦੀ ਹੈ ਮੈਕਰੋਨੀ।
ਇੱਕ ਇਹਦੇ ਵਿੱਚ ਸੀਕਰੇਟ ਤੁਹਾਨੂੰ ਮੈਂ ਦੱਸ ਰਹੀ ਹਾਂ, ਇਹਦੇ ਵਿੱਚ ਪਾਸਤਾ ਮਸਾਲਾ ਜਿਹੜਾ ਆ ਉਹ ਮੈਂ ਐਡ ਕਰ ਰਹੀ ਹਾਂ। ਇਹਦਾ ਫਲੇਵਰ ਬਹੁਤ ਅੱਛਾ ਆਉਂਦਾ ਆ ਔਰ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਅਗਰ ਅਸੀਂ ਇਹ ਐਡ ਕਰ ਲਵਾਂਗੇ ਤਾਂ ਸਾਨੂੰ ਕੋਈ ਵੀ ਮਤਲਬ ਜ਼ਿਆਦਾ ਸੌਸਿਸ ਇਹਦੇ ਵਿੱਚ ਐਡ ਨਹੀਂ ਕਰਨੀਆਂ ਪੈਣਗੀਆਂ, ਕਿਉਂਕਿ ਇਹਦਾ ਹੀ ਫਲੇਵਰ ਬੜਾ ਅੱਛਾ ਹੁੰਦਾ ਹੈ ਔਰ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ ਔਰ ਇਹਦੇ ਲਾਲਚ ਵਿੱਚ ਬੱਚੇ ਸਬਜ਼ੀਆਂ ਵੀ ਖਾ ਲੈਂਦੇ ਆ। ਥੋੜ੍ਹੀ ਜਿਹੀ ਸੋਇਆ ਸੌਸ ਐਡ ਕੀਤੀ ਹੈ, ਕਲਰ ਅੱਛਾ ਆ ਜਾਂਦਾ ਹੈ ਇਹਦੇ ਨਾਲ ਔਰ ਫਲੇਵਰ ਵਿੱਚ ਵੀ ਥੋੜ੍ਹਾ ਫਰਕ ਪੈਂਦਾ, ਬੜਾ ਅੱਛਾ ਫਲੇਵਰ ਹੋ ਜਾਂਦਾ ਇਹਦੇ ਨਾਲ। ਮੈਕਰੋਨੀ ਸਾਡੀ ਜਿਹੜੀ ਆਲਮੋਸਟ ਬਣ ਕੇ ਰੈਡੀ ਹੋ ਗਈ ਹੈ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਹਰਾ ਧਨੀਆ ਐਡ ਕਰਾਂਗੇ। ਹਰੇ ਧਨੀਏ ਨਾਲ ਸਬਜ਼ੀਆਂ ਹੋਰ ਵੀ ਵਧੀਆ ਲੱਗਦੀਆਂ ਆ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮੈਕਰੋਨੀ ਸਾਡੀ ਆਲਮੋਸਟ ਜਿਹੜੀ ਹੈ ਬਣ ਕੇ ਰੈਡੀ ਹੋ ਗਈ ਹੈ। ਥੋੜ੍ਹੀ ਦੇਰ ਲਈ ਅਸੀਂ ਇਹਨੂੰ ਕਵਰ ਕਰਾਂਗੇ ਤਾਂ ਕਿ ਸਾਰੇ ਫਲੇਵਰ ਜਿਹੜੇ ਆ ਉਹ ਆਪਸ ਵਿੱਚ ਮਿਲ ਜਾਣ ਔਰ ਮੈਕਰੋਨੀ ਦੇ ਅੰਦਰ ਤੱਕ ਸਾਰਾ ਫਲੇਵਰ ਚਲਾ ਜਾਏ। ਚੰਗੀ ਤਰ੍ਹਾਂ ਹਿਲਾ ਦਾਂਗੇ ਅਸੀਂ। ਬਹੁਤ ਅੱਛਾ ਕਲਰ ਇਹਦਾ ਆਇਆ ਆ, ਬੱਚੇ ਬਹੁਤ ਸਵਾਦ ਨਾਲ ਖਾਂਦੇ ਨੇ ਇਹ। ਟੇਸਟ ਦੇ ਨਾਲ ਨਾਲ ਉਹਨਾਂ ਨੂੰ ਇੱਕ ਹੈਲਦੀ ਆਪਸ਼ਨ ਵੀ ਮਿਲਦੀ ਪਈ ਹੈ। ਸਰਵ ਕਰ ਰਹੇ ਹਾਂ ਅਸੀਂ ਇਹਨੂੰ। ਮੈਕਰੋਨੀ ਨੂੰ ਇਹ ਬੱਚੇ ਚਪਾਤੀ ਨਾਲ ਵੀ ਖਾ ਸਕਦੇ ਆ ਔਰ ਇਹਨੂੰ ਕੱਲੀ ਵੀ ਖਾ ਸਕਦੇ ਆ ਟੋਮੈਟੋ ਸੌਸ ਪਾ ਕੇ। ਹਰੇ ਧਨੀਏ ਨਾਲ ਅਸੀਂ ਇਹਨੂੰ ਗਾਰਨਿਸ਼ ਕਰ ਦਿਆਂਗੇ। ਜੇ ਤੁਹਾਨੂੰ ਮੇਰੀ ਇਹ ਰੈਸਿਪੀ ਅੱਛੀ ਲੱਗੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.